Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਸਕੂਲੀ ਬੱਚਿਆਂ ਤੇ ਪੰਜਾਬ ਪੁਲਿਸ ਸਾਂਝ ਕੇਂਦਰਾਂ ਤੇ ਸਾਬਕਾ ਫੌਜੀ ਸਰਕਾਰੀ ਹਸਪਤਾਲ ਖੇਮਕਰਨ ਦੇ ਡਾਕਟਰ ਨਾਲ ਮਿਲ ਕੇ ਕੱਢੀ ਗਈ ਨਸ਼ਿਆਂ ਖਿਲਾਫ ਜਾਗਰੂਕ ਰੈਲੀ। ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਕਸਬਾ ਖੇਮਕਰਨ ਵਿਖੇ ਐਸਐਸਪੀ ਤਰਨਤਾਰਨ ਸ਼੍ਰੀ ਗੌਰਵ ਧਰੂਆ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਪੁਲਿਸ ਦੇ ਸਾਂਝ ਕੇਂਦਰਾਂ ਤੇ ਸਾਬਕਾ ਫੌਜੀ ਅਤੇ ਸਰਕਾਰੀ ਹਸਪਤਾਲ ਖੇਮਕਰਨ ਐਸਐਮਓ ਤੇ ਸਟਾਫ ਦੇ ਸਕੂਲੀ ਬੱਚਿਆਂ ਨਾਲ ਮਿਲ ਕੇ ਨਸ਼ਿਆਂ ਦੇ ਖਿਲਾਫ ਜਾਗਰੂਕ ਰੈਲੀ ਕੱਢੀ ਗਈ, ਜਿਸ 'ਚ ਵਿਸ਼ੇਸ਼ ਤੌਰ ਤੇ ਖੇਮਕਰਨ ਦੇ ਪਤਵੰਤਿਆਂ ਨੇ ਭਾਗ ਲਿਆ ਅਤੇ ਇਸ ਮੌਕੇ ਤੇ ਇਹ ਰੈਲੀ ਬਾਜ਼ਾਰਾਂ ਤੋਂ ਹੁੰਦੀ ਹੋਈ ਗੁਰਦੁਆਰਾ ਭਾਈ ਚੈਨ ਸਾਹਿਬ ਵਿਖੇ ਸਮਰਪਿਤ ਹੋਈ, ਜਿੱਥੇ ਕਿ ਇਲਾਕੇ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਗੁਰੂ ਚਰਨਾਂ ਵਿੱਚ ਅਰਦਾਸ ਵੀ ਕੀਤੀ ਗਈ। ਅਤੇ ਇਸ ਮੌਕੇ ਤੇ ਸਾਰੇ ਹੀ ਆਏ ਹੋਏ ਲੀਡਰ ਸਾਹਿਬਾਨਾਂ ਨੇ ਆਰਮੀ ਦੇ ਸਾਬਕਾ ਫੌਜੀਆਂ ਦੀ ਅਤੇ ਆਰਮੀ 28 ਪੰਜਾਬ ਦੇ ਅਤੇ ਐਸਐਸਪੀ ਤਰਨਤਾਰਨ ਸ਼੍ਰੀ ਗੌਰਵ ਧਰੂਆ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਂਝ ਕੇਂਦਰਾਂ ਦੀ ਪੰਜਾਬ ਪੁਲਿਸ ਦੀ ਸ਼ਲਾਘਾ ਕਰਦਿਆਂ ਹੋਇਆਂ ਕਿਹਾ ਕਿ ਆਰਮੀ ਤੇ ਸਾਬਕਾ ਫੌਜੀਆਂ ਦੇ ਇਸ ਸ਼ਲਾਘਾਯੋਗ ਕਦਮ ਹੈ, ਜੋ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਰੈਲੀਆਂ ਦੇ ਰਾਹੀਂ ਨਸ਼ਿਆਂ ਤੋਂ ਰਹਿਣ ਸਹਿਣ ਦੇ ਲਈ ਪ੍ਰੇਰਿਤ ਕੀਤਾ ਜਾਂਦਾ ਹੈ ਅਤੇ ਨਸ਼ੇ ਤੋਂ ਹੋਣ ਵਾਲੇ ਨੁਕਸਾਨ ਬਾਰੇ ਵੀ ਜਾਣਕਾਰੀ ਦਿੱਤੀ ਜਾਂਦੀ ਹੈ। ਅਤੇ ਇਸ ਮੌਕੇ ਤੇ ਖੇਮਕਰਨ ਦੇ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ ਐਸਐਮਓ ਰਮਨਦੀਪ ਸਿੰਘ ਪੰਡਾ ਨੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਦੱਸਿਆ ਹੈ ਕਿ ਅਸੀਂ ਨਸ਼ਿਆਂ ਖਿਲਾਫ ਡਟ ਕੇ ਮੁਕਾਬਲਾ ਕਰਾਂਗੇ ਅਤੇ ਇਲਾਕੇ ਨੂੰ ਨਸ਼ਾ ਮੁਕਤ ਬਣਾਉਣ ਦੇ ਵਿੱਚ ਯੋਗਦਾਨ ਪਾਉਣ ਦੇ ਲਈ ਹੀ ਹਰ ਸਮੇਂ ਤਿਆਰ ਬਰ ਤਿਆਰ ਹਾਂ। ਤੁਸੀਂ ਵੀ ਦੇਖੋ ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਇਹ ਨਸ਼ੇ ਦੇ ਵਿਰੁੱਧ ਅਸੀਂ ਕਸਬਾ ਖੇਮਕਰਨ ਵਿੱਚ ਸੀਐਚਸੀ ਤੋਂ ਸ਼ੁਰੂ ਕਰ ਰਹੇ ਹਾਂ ਕਿ ਅਵੇਅਰਨੈਸ ਦੇ ਲਈ ਤੇ ਇਸ ਦੇ ਵਿਰੁੱਧ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਵੀ ਕਿ ਇਹ ਬਹੁਤ ਮਾੜੀ ਚੀਜ਼ ਹੈ ਤੇ ਆਪਣੀ ਸਿਹਤ ਦਾ ਖਿਆਲ ਰੱਖਿਆ। ਦੇਖੋ, ਇੱਕ ਟ੍ਰੈਂਡ ਤੇ ਆਈ ਹੈ, ਕੁਝ ਪੁਸ਼ ਫੈਕਟਰ ਆ, ਕੋਈ ਪੁੱਲ ਫੈਕਟਰ ਹੈ ਕਿ ਬਾਹਰ ਨੂੰ ਜਾਂਦੇ ਆ ਲੋਕ। ਇਹਦੇ ਲਈ ਇਹ ਹੀ ਹੈ ਕਿ ਸਾਨੂੰ ਇੱਥੇ ਹੀ ਕੋਈ ਮੌਕੇ ਪੈਦਾ ਕਰਨੇ ਪੈਣਗੇ, ਡਿਵੈਲਪ ਕਰਨਾ ਪਊਗਾ ਕੰਟਰੀ ਨੂੰ ਵੀ, ਇਸ ਸਟੇਟ ਨੂੰ ਵੀ, ਫੇਰ ਹੀ ਇਹ ਰੁਕੇਗਾ ਕੰਮ। ਹਾਂਜੀ, ਇਹ ਇੱਕ ਫੈਕਟਰ ਹੈਗਾ ਵਾ ਜਿਹਦੇ ਤੋਂ ਲੋਕੀ ਥੋੜ੍ਹਾ ਮਤਲਬ ਕਿ ਪਰਹੇਜ਼ ਕਰ ਰਹੇ ਆ ਕਿ ਨਸ਼ੇ ਦਾ ਇੱਧਰ ਜ਼ਿਆਦਾ ਥੋੜ੍ਹਾ ਜਿਹਾ ਹੋ ਗਿਆ। ਕੋਈ ਨਹੀਂ, ਅਸੀਂ ਇਹਨੂੰ ਫਾਈਟ ਕਰਾਂਗੇ, ਅਸੀਂ ਆਪਣੀ ਫਾਈਟਿੰਗ ਸਪਿਰਿਟ ਨਹੀਂ ਛੱਡਣੀ, ਅਸੀਂ ਇਹਦੇ ਵਿੱਚ ਜ਼ਰੂਰੀ ਜਿੱਤ ਪ੍ਰਾਪਤ ਕਰਾਂਗੇ। ਇਸ ਜੰਗ ਦੇ ਵਿੱਚ ਜਿਹੜੀ ਹੈਗੀ ਆ ਨਸ਼ੇ ਦੇ ਵਿਰੁੱਧ ਅਸੀਂ ਜ਼ਰੂਰ ਜਿੱਤਾਂਗੇ, ਆਪਾਂ ਸਪਿਰਿਟ ਇਹੀ ਰੱਖਣੀ। ਇਹੋ ਹੀ ਹੋਏਗਾ ਕਿ ਅਸੀਂ ਇਸ ਚੀਜ਼ ਨੂੰ ਜਿੱਤ ਪ੍ਰਾਪਤ ਕਰਨੀ ਹੈ, ਇਸ ਤੋਂ ਬਚਣਾ ਵਾ ਤੇ ਨੌਜਵਾਨ ਪੀੜ੍ਹੀ ਨੂੰ ਬਚਾਉਣਾ ਹੈ।
ਨਾਂ ਹਰਜੀਤ ਸਿੰਘ, ਇੰਚਾਰਜ ਸਾਂਝ ਕੇਂਦਰ ਖੇਮਕਰਨ, ਜਿਹੜਾ ਕਿ ਇਹ ਨਸ਼ਿਆਂ ਸੰਬੰਧੀ ਅੱਜ ਅਸੀਂ ਉਪਰਾਲਾ ਕਰ ਰਹੇ ਹਾਂ ਕਿ ਜਿਹੜੇ ਸਾਡੇ ਨਾਲ ਐਕਸ ਸਰਵਿਸਮੈਨ ਤੇ ਕਿਸਾਨ ਯੂਨੀਅਨਾਂ ਤੇ ਸਿਵਲ ਹਸਪਤਾਲ ਸਾਰੇ ਰਲ ਕੇ ਨਾਲ ਪੁਲਿਸ ਪ੍ਰਸ਼ਾਸਨ ਸਾਰਾ ਨਾਲ ਇਕੱਠਾ ਹੋ ਕੇ ਅਸੀਂ ਨਸ਼ਿਆਂ ਵਿਰੋਧੀ ਰੈਲੀ ਕੱਢ ਰਹੇ ਹਾਂ। ਜਿਹੜਾ ਕਿ ਸਾਡੇ ਗੁਆਂਢੀ ਮੁਲਕ ਪਾਕਿਸਤਾਨ, ਉਹਨਾਂ ਦੀਆਂ ਕੋਝੀਆਂ ਚਾਲਾਂ ਦੇ ਮੁਤਾਬਕ ਸਾਡੇ ਮੁਲਕ ਨੂੰ ਬਰਬਾਦ ਕਰਨ ਵਾਸਤੇ ਸਾਡੇ ਮੁਲਕ ਦੇ ਵਿੱਚ ਨਸ਼ਾ ਵੱਧ ਤੋਂ ਵੱਧ ਭੇਜ ਰਿਹਾ। ਇਹ ਸਾਡੇ ਗੁਆਂਢੀ ਮੁਲਕ ਦੀ ਸਾਰੇ ਕਾਰਨਾਮੇ ਆ, ਪਰ ਉਹਨੂੰ ਰੋਕਣ ਵਾਸਤੇ ਸਾਡੀ ਪੰਜਾਬ ਪੁਲਿਸ, ਬੀਐਸਐਫ ਤੇ ਆਰਮੀ ਪੂਰੇ ਆਪਦੇ ਜ਼ੋਰ ਦੇ ਨਾਲ ਇਹ ਰੋਕਣ ਵਿੱਚ ਕਾਮਯਾਬ ਹੋ ਰਹੀ ਹੈ ਜੀ।
ਦੇਖੋ, ਅੱਜ ਦਾ ਜਿਹੜਾ ਸਭ ਤੋਂ ਜ਼ਰੂਰੀ ਵਿਸ਼ਾ ਹੈ, ਉਹਦੇ ਤੇ ਅੱਜ ਜਿਹੜੀ ਆ ਰੈਲੀ ਕਰਨ ਜਾ ਰਹੇ ਹਾਂ। ਨਸ਼ੇ ਪੰਜਾਬ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਆ ਲਗਾਤਾਰ ਹੀ ਵਧਦੇ ਆ। ਪਿਛਲੀਆਂ ਸਰਕਾਰਾਂ ਤੋਂ ਲੈ ਕੇ ਹੁਣ ਵਾਲੀ ਸਰਕਾਰ ਨੇ ਬੜੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਇਹਨੂੰ ਜਿਹੜਾ ਠੱਲ੍ਹ ਪਾਉਣ ਲਈ, ਪਰੰਤੂ ਜਿਹੜੇ ਹੁਣ ਤੱਕ ਜਿਹੜੇ ਸਾਰਥਕ ਨਤੀਜੇ ਜਿਹੜੇ ਉਹ ਨਹੀਂ ਨਿਕਲੇ। ਮੈਂ ਇਹ ਸਮਝਦਾ ਕਿ ਇਹ ਇਕੱਲੀਆਂ ਸਰਕਾਰਾਂ ਦੇ ਵੱਸ ਦੀ ਗੱਲ ਨਹੀਂ ਆ, ਇਹ ਉਦੋਂ ਹੀ ਹੱਲ ਇਹਨਾਂ ਦਾ ਨਿਕਲਣਾ ਹੈ ਜਦੋਂ ਪੂਰਾ ਜਿਹੜਾ ਪੰਜਾਬ ਆ, ਪੰਜਾਬ ਦੇ ਜਿਹੜੇ ਲੋਕ ਆ, ਇਹਨੂੰ ਆਪਣਾ ਜਿਹੜਾ ਵਾ ਨਿੱਜੀ ਤੌਰ 'ਤੇ ਇਹਨੂੰ ਲੈ ਲੈਣਗੇ। ਤੇ ਫਿਰ ਕਈ ਵਾਰ ਕੀ ਹੁੰਦਾ, ਸਾਨੂੰ ਆਲੇ ਦੁਆਲੇ ਦਾ ਪਤਾ ਹੁੰਦਾ ਕਿ ਫਲਾਣਾ ਬੱਚਾ ਜਿਹੜਾ ਉਹ ਨਸ਼ਿਆਂ ਦੀ ਗਲਤਾਨ ਦੇ ਵਿੱਚ ਫਸ ਗਿਆ ਹੈ, ਪਰ ਅਸੀਂ ਆਪਣੀ ਜਿਹੜੀ ਆ ਜ਼ਿੰਮੇਵਾਰੀ ਨਹੀਂ ਸਮਝਦੇ, ਅਸੀਂ ਉਸ ਨੂੰ ਰੋਕਣ ਦੀ ਜਾਂ ਉਹਦੇ ਪਰਿਵਾਰ ਨੂੰ ਜਿਹੜਾ ਉਹ ਦੱਸਣ ਦੀ ਜਿਹੜੀ ਆ ਜ਼ਰੂਰਤ ਨਹੀਂ ਸਮਝਦੇ। ਇਹੋ ਜਿਹੀਆਂ ਜਿਹੜੀਆਂ ਰੈਲੀਆਂ ਵਾ, ਇਹਦੇ 'ਚ ਅਸੀਂ ਜਿਹੜਾ ਵਾ ਇਹ ਆਮ ਜਨਤਾ ਨੂੰ, ਲੋਕਾਂ ਨੂੰ ਇਹੋ ਸੁਨੇਹਾ ਦੇਣਾ ਹੈ ਕਿ ਜਦੋਂ ਤੁਹਾਡੇ ਕੋਈ ਆਲੇ ਦੁਆਲੇ ਜਦੋਂ ਵੀ ਕਿਸੇ ਦਾ ਪਤਾ ਲੱਗਦਾ ਕਿ ਬੱਚੇ ਦਾ ਕਿ ਉਹ ਨਸ਼ਾ ਕਰਨ ਲੱਗ ਪਿਆ ਹੈ, ਤੇ ਉਹਨੂੰ ਰੋਕਿਆ ਜਾਵੇ, ਉਹਦੇ ਘਰ ਦੇ ਪਰਿਵਾਰ ਨੂੰ ਜਿਹੜਾ ਦੱਸਿਆ ਜਾਵੇ। ਤੇ ਜਿਹੜੇ ਪਹਿਲਾਂ ਤੋਂ ਹੀ ਲੰਬੇ ਸਮੇਂ ਤੋਂ ਜਿਹੜੇ ਆ ਨਸ਼ਾ ਕਰਦੇ ਆਉਣ ਡਏ ਆ, ਉਹਨਾਂ ਲਈ ਸਰਕਾਰ ਨੇ ਬੜੀਆਂ ਵਧੀਆ ਜਿਹੜੀਆਂ ਸਹੂਲਤਾਂ ਜਿਹੜੀਆਂ ਸ਼ੁਰੂ ਕੀਤੀਆਂ। ਪੂਰੇ ਪੰਜਾਬ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਸ਼ੁਰੂ ਕੀਤੇ ਨੇ, ਓਟ ਸੈਂਟਰ ਸ਼ੁਰੂ ਕੀਤੇ ਨੇ। ਸਾਡੇ ਸੀਐਚਸੀ ਖੇਮਕਰਨ ਵਿਖੇ ਵੀ ਓਟ ਸੈਂਟਰ ਪਿਛਲੇ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ। ਇੱਥੇ ਕੀ ਆ ਕਿ ਕੋਈ ਵੀ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਨਸ਼ਾ ਕਰਨ ਵਾਲਾ ਵੀ ਆ, ਅਗਰ ਦ੍ਰਿੜ ਇਰਾਦੇ ਨਾਲ ਇੱਥੇ ਆ ਜਾਏਗਾ, ਆਪਣੀ ਇੱਥੋਂ ਦਵਾਈ ਜਿਹੜੀ ਸ਼ੁਰੂ ਕਰ ਲਏਗਾ, ਤੇ ਉਹ ਇੱਕ 4-6 ਮਹੀਨੇ ਦੇ ਵਿੱਚ, ਸਾਲ ਦੇ ਵਿੱਚ ਵਿੱਚ ਜਿਹੜਾ ਉਹ ਨਸ਼ਾ ਮੁਕਤ ਜਿਹੜਾ ਹੋ ਸਕਦਾ। ਸੋ ਇਹ ਰੈਲੀਆਂ ਕਰਕੇ ਅਸੀਂ ਜਿਹੜਾ ਆਉਣ ਵਾਲੇ ਜਿਹੜੇ ਬੱਚੇ ਆ, ਜਿਹੜਾ ਜਿਨ੍ਹਾਂ ਨੇ ਜੇ ਮਤਲਬ ਜਵਾਨ ਹੋਏ ਆ, ਅਸੀਂ ਉਹਨਾਂ ਨੂੰ ਪਹਿਲਾਂ ਤੋਂ ਇਹਨਾਂ ਦੇ ਜਿਹੜੇ ਬੁਰੇ ਪ੍ਰਭਾਵ ਉਹਨਾਂ ਬਾਰੇ ਜਿਹੜਾ ਜਾਣਕਾਰੀ ਦੇ ਸਕਦੇ ਹਾਂ।